ਮੀਡੀਆ ਤੇ ਲੱਚਰ ਕੰਟੈਂਟ ਤੇ ਰੋਕ ਲਗਾਉਣ ਦੀ ਹਦਾਇਤ ਜੋ ਹੈ ਕੀਤੀ ਗਈ ਹੈ Child Commission ਵੱਲੋਂ। Child Commission ਨੇ ਸਾਈਬਰ ਸੈੱਲ ਨੂੰ ਜੋ ਹੈ ਨੋਟਿਸ ਜਾਰੀ ਕੀਤਾ ਹੈ। ADGP ਸਾਈਬਰ ਸੈੱਲ ਨੂੰ ਚਿੱਠੀ ਭੇਜ ਕੇ ਕਿਹਾ ਗਿਆ ਕਿ social media ਤੇ ਲੱਚਰ ਭਾਸ਼ਾ ਤੇ ਵੀਡੀਓ ਬੈਨ ਕੀਤੀ ਜਾਵੇ, ਤਾਂ ਕਮਿਸ਼ਨ ਵੱਲੋਂ ਇਹ ਮੰਗ ਕੀਤੀ ਗਈ ਹੈ। ਨਾਲ ਹੀ ਕਿਹਾ ਗਿਆ ਕਿ ਨਸ਼ਿਆਂ ਅਤੇ ਗਨ ਕਲਚਰ ਵਾਲੀਆਂ ਵੀਡੀਓ ਜੋ ਹੈ ਉਹ ਵੀ ਬੈਨ ਹੋਣੀਆਂ ਚਾਹੀਦੀਆਂ ਨੇ। ਅਜਿਹੀ ਸਮੱਗਰੀ ਤੇ ਨਜ਼ਰ ਰੱਖਣ ਲਈ ਨੋਡਲ ਅਫਸਰ ਨਿਯੁਕਤ ਕੀਤਾ ਜਾਵੇ। ਨਾਲ ਹੀ ਕਿਹਾ ਕਿ ਵਿਦੇਸ਼ਾਂ ਤੋਂ ਅਪਲੋਡ ਹੋ ਰਹੇ ਕੰਟੈਂਟ ਤੇ ਜੋ ਹੈ ਪਾਬੰਦੀ ਲਾਈ ਜਾਵੇ ਤੇ ਸਾਈਟਾਂ ਨੂੰ ਬੈਨ ਕੀਤਾ ਜਾਵੇ। ਤਾਂ ਦੱਸ ਦਈਏ ਕਿ ਪਿਛਲੇ ਦਿਨੀ ਜੋ ਵੀ ਸਾਰਾ ਕੁਝ ਬਵਾਲ ਹੋਇਆ ਅਸ਼ਲੀਲ ਕੰਟੈਂਟ ਨੂੰ ਲੈ ਕੇ, ਇਸ ਵਿਚਾਲੇ ਵੱਡੀ ਖਬਰ ਜੋ ਹੈ ਸਾਹਮਣੇ ਆਈ ਹੈ, ਜਿਸ 'ਚ Child Commission ਵੱਲੋਂ ਮੰਗ ਕੀਤੀ ਗਈ ਹੈ। ਨਾਲ ਹੀ ਕਿਹਾ ਗਿਆ ਕਿ ਅਸ਼ਲੀਲ ਕੰਟੈਂਟ ਅਪਲੋਡ ਕਰਨ ਵਾਲਿਆਂ ਖਿਲਾਫ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਨਾਲ ਹੀ ਕਿਹਾ ਕਿ ਲੱਚਰ ਕੰਟੈਂਟ ਨਾਲ ਬੱਚਿਆਂ ਤੇ ਮਾੜਾ ਅਸਰ ਪੈਂਦਾ। ਤਾਂ ਦੱਸ ਦਈਏ ਕਿ ਪੰਡਿਤ ਰਾਓ ਧਨੇਰਵਰ ਨੇ ਕਮਿਸ਼ਨ ਕੋਲ ਸ਼ਿਕਾਇਤ ਕੀਤੀ ਸੀ, ਜਿਸ ਦੇ ਚੱਲਦੇ ਇਹ ਪੂਰਾ ਮਾਮਲਾ ਸਾਹਮਣੇ ਆਇਆ ਤੇ Child Commission ਵੱਲੋਂ ਜੋ ਹੈ ਇਹ ਮੰਗ ਕੀਤੀ ਗਈ ਹੈ। ਤਾਂ social media ਤੇ ਲੱਚਰ ਕੰਟੈਂਟ ਜੋ ਹੈ ਉਸ ਨੂੰ ਤੇ ਰੋਕ ਲਗਾਉਣ ਦੀ ਜੋ ਹੈ ਹਦਾਇਤ ਕੀਤੀ ਗਈ ਹੈ। Child Commission ਨੇ ਸਾਈਬਰ ਸੈੱਲ ਨੂੰ ਨੋਟਿਸ ਜਾਰੀ ਕਰਕੇ ਮੰਗ ਕੀਤੀ ਹੈ ਤੇ ਕਿਹਾ ਕਿ ADGP ਸਾਈਬਰ ਸੈੱਲ ਨੇ ਜੋ ਹੈ ਚਿੱਠੀ ਭੇਜ ਕੇ ਕਿਹਾ ਕਿ social media ਤੇ ਜੋ ਲੱਚਰ ਭਾਸ਼ਾ ਤੇ ਵੀਡੀਓ ਜੋ ਹੈ ਉਹਨਾਂ ਨੂੰ ਬੈਨ ਕੀਤਾ ਜਾਣਾ ਚਾਹੀਦਾ ਹੈ। ਨਾਲ ਹੀ ਨਸ਼ਿਆਂ ਤੇ ਗਨ ਕਲਚਰ ਵਾਲੀਆਂ ਵੀਡੀਓ ਵੀ ਬੈਨ ਹੋਣੀਆਂ ਚਾਹੀਦੀਆਂ ਨੇ। ਅਜਿਹੇ ਸਮੱਗਰੀ ਤੇ ਜੋ ਹੈ ਨਜ਼ਰ ਬਣਾਈ ਰੱਖਣ ਲਈ ਨੋਡਲ ਨੋਡਲ ਅਫਸਰ ਦੀ ਨਿਯੁਕਤੀ ਹੋਣੀ ਚਾਹੀਦੀ ਹੈ ਤੇ ਇਸ ਤੋਂ ਇਲਾਵਾ ਜੋ ਵਿਦੇਸ਼ਾਂ ਤੋਂ ਕੰਟੈਂਟ ਅਪਲੋਡ ਹੋ ਰਿਹਾ ਹੈ ਅਜਿਹਾ ਅਸ਼ਲੀਲ ਕੰਟੈਂਟ, ਉਸ ਤੇ ਵੀ ਰੋਕ ਲੱਗਣੀ ਚਾਹੀਦੀ ਹੈ, ਕਿਉਂਕਿ ਅਜਿਹੇ ਕੰਟੈਂਟ ਦਾ ਬੱਚਿਆਂ ਤੇ ਮਾੜਾ ਪ੍ਰਭਾਵ ਪੈਂਦਾ ਹੈ। ਤਾਂ ਪਿਛਲੇ ਦਿਨੀ ਜੋ ਵੀ ਸਾਰਾ ਕੁਝ ਪੰਜਾਬ 'ਚ ਵਾਪਰਿਆ, ਜਿਸ ਦੇ ਵਿੱਚ amritpal mehron ਵੱਲੋਂ ਜੋ ਹੈ Kamal Kaur Bhabi ਦਾ ਕਤਲ ਕੀਤਾ ਗਿਆ ਤੇ ਤਰਕ ਇਹ ਦਿੱਤਾ ਗਿਆ ਕਿ ਉਸ ਵੱਲੋਂ ਅਸ਼ਲੀਲ ਕੰਟੈਂਟ ਜੋ ਹੈ ਅਪਲੋਡ ਕੀਤਾ ਜਾਂਦਾ ਸੀ, ਅਸ਼ਲੀਲ ਵੀਡੀਓ ਬਣਾਈਆਂ ਜਾਂਦੀਆਂ ਸੀ। ਇਸ ਤਰ੍ਹਾਂ ਦਾ ਤਰਕ ਦੇ ਕੇ ਜੋ ਹੈ Kamal Kaur Bhabi ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਸ ਤੋਂ ਇਲਾਵਾ ਜੋ deepika luthra ਹੈ ਤੇ ਇਸ ਤੋਂ ਇਲਾਵਾ ਪ੍ਰੀਤ ਜੱਟੀ, ਅਜਿਹੇ ਜੋ social media influencers ਨੇ ਉਹਨਾਂ ਨੂੰ ਵੀ ਧਮਕੀ ਮਿਲਦੀ ਹੈ ਜਾਨੋਂ ਮਾਰਨ ਦੀ। ਤਾਂ ਇਸ ਸਭ ਵਿਚਾਲੇ ਹੁਣ ਵੱਡੀ ਖਬਰ ਹੈ ਕਿ Child Commission ਨੇ ਜੋ ਹੈ ਸਾਈਬਰ ਸੈੱਲ ਨੂੰ ਨੋਟਿਸ ਜਾਰੀ ਕਰਕੇ ਜੋ ਹੈ ਕਿਹਾ ਕਿ ਅਜਿਹੀਆਂ ਜੋ ਵੀ ਸਾਰੀਆਂ ਵੀਡੀਓ ਨੇ ਬੈਨ ਹੋਣੀਆਂ ਚਾਹੀਦੀਆਂ ਨੇ। ਇਸ ਤੋਂ ਇਲਾਵਾ ਨਸ਼ਿਆਂ, ਗਨ ਕਲਚਰ ਦਾ ਵੀ ਜ਼ਿਕਰ ਕੀਤਾ ਗਿਆ ਹੈ ਤੇ ਅਜਿਹੀ ਸਾਰੀ ਸਮੱਗਰੀ ਤੇ ਨਜ਼ਰ ਬਣਾਈ ਰੱਖਣ ਲਈ ਨੋਡਲ ਅਫਸਰ ਦੀ ਵੀ ਨਿਯੁਕਤੀ ਹੋਣੀ ਚਾਹੀਦੀ ਹੈ। ਤਾਂ ਪੰਡਤ ਰਾਓ ਧਨੇਰਵਰ ਜੋ ਨੇ ਉਹਨਾਂ ਵੱਲੋਂ ਕਮਿਸ਼ਨ ਕੋਲ ਸ਼ਿਕਾਇਤ ਕੀਤੀ ਗਈ ਸੀ ਤੇ ਇਸੇ ਦੇ ਚੱਲਦੇ ਕਮਿਸ਼ਨ ਵੱਲੋਂ ਨੋਟਿਸ ਲਿਆ ਗਿਆ ਹੈ Child Commission ਵੱਲੋਂ, ਤੇ Child Commission ਨੇ ਇਸ ਦਾ ਨੋਟਿਸ ਲੈ ਕੇ ਜੋ ਹੈ ਸਾਈਬਰ ਸੈੱਲ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ।